ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਜਿਨ੍ਹਾਂ ਨੇ ਹਜੇ ਤੱਕ ਪੇਜ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਸਭ ਤੋਂ ਪਹਿਲਾਂ ਤਾਂ ਜੀ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਣੇ ਕੋਲੇ ਕਾਫੀ ਡਾਟੇ ਆ ਚੁੱਕੇ ਨੇ ਹਨਾ ਕੁੜੀਆਂ ਦੇ, ਤੇ ਜਿਨ੍ਹਾਂ ਨੂੰ ਰਿਸ਼ਤਿਆਂ ਦੀ ਜਲਦੀ ਨੀਡ ਹੈ ਹਨਾ, ਤੇ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਜੀ, ਤੇ ਲਾਈਕ ਕਰ ਦਿਆ ਕਰੋ ਜੀ, ਨਾਲ ਨਾਲ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ ਚਲਦੇ ਚਲਦੇ। ਤੇ ਹਾਂਜੀ, ਸਭ ਤੋਂ ਪਹਿਲਾਂ ਆਪਾਂ ਡਾਟੇ ਬੋਲ ਦਿੰਦੇ ਹਾਂ ਹਨਾ, ਕਿਉਂਕਿ ਕੁਛ ਇੱਦਾਂ ਦੇ ਹੁੰਦੇ ਆ ਪਰਸਨ ਜੋ ਕਿ ਵੀਡੀਓ ਨੂੰ ਲਾਸਟ ਤੱਕ ਨਹੀਂ ਦੇਖਦੇਗੇ। ਚਲੋ ਇਹ ਆ ਕਿ ਹਨਾ ਆਪਾਂ ਡਾਟੇ ਬੋਲੇ ਹੋਣਗੇ ਤਾਂ ਉਹਨਾਂ ਤੱਕ ਡਾਟੇ ਪਹੁੰਚ ਜਾਣਗੇ ਜੀ। ਸਭ ਤੋਂ ਪਹਿਲਾਂ ਹੈਗਾ ਜੀ ਖੱਤਰੀਆਂ ਦੀ ਕੁੜੀ ਹੈ ਜੀ, ਜਿਹਦਾ ਕਿ ਆਪਣੇ ਕੋਲੇ ਡਾਟਾ ਹਜੇ ਕੱਲ੍ਹ ਹੀ ਆਇਆ ਹੈ, ਤੇ ਉਹਨਾਂ ਨੂੰ ਚਾਹੀਦਾ ਹੈ ਜੀ ਪੈਲੀ ਵਾਲਾ ਮੁੰਡਾ ਹੋਵੇ ਖੱਤਰੀ ਮਹਾਜਨਾਂ ਦਾ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸੀ ਸੀ ਜੀ ਪਹਿਲਾਂ ਹਨਾ, ਕਿ ਜਦੋਂ ਤੁਸੀਂ ਆਪਣਾ ਡਾਟਾ ਪਾਉਂਦੇ ਹੋ ਹਨਾ, ਤਾਂ ਜਿਹੜੇ ਅੱਖਰਾਂ ਦੇ ਵਿੱਚ ਤੁਸੀਂ ਜਿੱਦਾਂ ਕਿ O N E one, T W two ਹਨਾ, ਜਿੱਦਾਂ ਕਿ ਇਸੇ ਦੇ ਵਿੱਚ ਤੁਸੀਂ ਆਪਣਾ ਡਾਟਾ ਲਿਖਦੇ ਹੋ, ਇਸੇ ਸਪੈਲਿੰਗਾਂ ਦੇ ਵਿੱਚ ਹੀ ਤੁਸੀਂ ਆਪਣਾ ਕੰਟੈਕਟ ਨੰਬਰ ਲਿਖਣਾ। ਕੰਟੈਕਟ ਨੰਬਰ ਤੁਸੀਂ ਅਠਾਨਵੇਂ ਇੱਕ ਚਾਲੀ ਜਾਂ ਬਾਨਵੇਂ ਇੱਦਾਂ ਕੁਛ ਇਹਨਾਂ ਦੇ ਵਿੱਚ ਨਹੀਂ ਲਿਖਣਾ ਹੈਗਾ ਜੀ ਹਨਾ, ਕਿਉਂਕਿ ਇਸ ਤਰ੍ਹਾਂ ਮੇਰੇ ਪਤਾ ਨਹੀਂ ਕੀ ਪ੍ਰੋਬਲਮ ਹੈ ਹਨਾ, ਇੰਸਟਾਗ੍ਰਾਮ ਤੋਂ ਜਾਂ ਮਤਲਬ ਕਿ ਇੱਥੋਂ YouTube ਤੋਂ ਹੈ ਜਾਂ ਕਿੱਦਾਂ ਹੈ, ਕੋਈ ਪ੍ਰੋਬਲਮ ਦਾ ਨਹੀਂ ਪਤਾ ਚੱਲ ਰਿਹਾ ਜੀ ਹਨਾ, ਸੋਲਿਊਸ਼ਨ ਨਹੀਂ ਹੋ ਰਿਹਾ ਹੈਗਾ। ਸੋ ਇਹ ਆ ਕਿ ਉਹਦੇ ਕਰਕੇ ਉਹ ਨੰਬਰ ਤੁਹਾਡਾ ਮੇਰੇ ਤੱਕ ਨਹੀਂ ਪਹੁੰਚਦਾ ਹੈਗਾ ਜੀ ਹਨਾ। ਤੇ ਪਲੀਜ਼ ਤੁਸੀਂ ਜੋ ਵੀ ਆਪਣਾ ਕੰਟੈਕਟ ਨੰਬਰ ਲਿਖਣਾ ਹੁੰਦਾ ਹੈ, ਉਹ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਉਸ ਤਰ੍ਹਾਂ ਲਿਖਿਆ ਕਰੋ ਜੀ, ਜ਼ਰੂਰ ਲਿਖਿਆ ਕਰੋ, ਕਿਉਂਕਿ ਜਿਹੜਾ ਡਾਟਾ ਮੈਂ ਸਿਲੈਕਟ ਕਰਾਂਗੀ, ਜਿਹੜਾ ਡਾਟਾ ਮੈਨੂੰ ਪਸੰਦ ਆਏਗਾ, ਕੁੜੀ ਵਾਲੇ ਜਿਨ੍ਹਾਂ ਨੇ ਵੀਡੀਓ ਅਪਲੋਡ ਕਰਵਾਈਆਂ ਹੁੰਦੀਆਂ ਨੇ ਹਨਾ, ਉਹਨਾਂ ਨੂੰ ਵੀ ਜਿਹੜਾ ਡਾਟਾ ਪਸੰਦ ਆਏਗਾ ਹਨਾ, ਤਾਂ ਉਹ ਜ਼ਰੂਰ ਹੋ ਸਕਦਾ ਕਿ ਆਪਣੇ ਆਪ ਹੀ ਕੰਟੈਕਟ ਕਰ ਲੈਣ। ਜੇ ਉਹ ਨਹੀਂ ਕੰਟੈਕਟ ਕਰਦੇ ਤਾਂ ਮੈਂ ਜ਼ਰੂਰ ਕਰਾਂਗੀ ਜੀ ਕੰਟੈਕਟ ਹਨਾ। ਸੋ ਪਲੀਜ਼ ਆਪਣਾ ਕੰਟੈਕਟ ਨੰਬਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਉਸ ਤਰ੍ਹਾਂ ਜ਼ਰੂਰ ਲਿਖਿਆ ਕਰੋ ਜੀ। ਤੇ ਅੱਜ ਦੇ ਡਾਟੇ ਹੈਗੇ ਆ ਜੀ, ਆਪਾਂ ਬੋਲ ਦਿੰਦੇ ਆ ਜੀ ਹਨਾ। ਪਹਿਲਾਂ ਤਾਂ ਜੋ ਖੱਤਰੀਆਂ ਦੀ ਕੁੜੀ ਦਾ ਡਾਟਾ ਮੈਂ ਤੁਹਾਨੂੰ ਦੱਸਣ ਲੱਗੀ ਸੀ, ਉਹ ਹੈਗਾ ਜੀ ਇੱਕ ਖੱਤਰੀਆਂ ਦੀ ਕੁੜੀ ਹੈ ਜੀ, ਜਿਹਦਾ ਕਿ ਡੇਟ ਆਫ ਬਰਥ ਹੈਗਾ ਦੋ ਹਜ਼ਾਰ ਦੋ ਦਾ। ਦੋ ਹਜ਼ਾਰ ਦੋ ਦਾ ਉਹਦਾ ਹੈਗਾ ਜੀ ਡੇਟ ਆਫ ਬਰਥ, ਤੇ ਕੁੜੀ ਸਮਾਰਟ ਹੈ, ਗੁੱਡ ਲੁਕਿੰਗ ਹੈ ਜੀ, ਇੱਕੀ ਬਾਈ ਸਾਲ ਦੀ ਹੀ ਏਜ ਹੈ ਜੀ ਕੁੜੀ ਦੀ, ਤੇ ਖੱਤਰੀ ਮਹਾਜਨਾਂ ਦੀ ਹੈ ਜੀ, ਮੋਗੇ ਦੇ ਨੀਅਰ ਦੇ ਉਹ ਰਹਿਣ ਵਾਲੇ ਨੇ ਹਨਾ। ਉਹਨਾਂ ਨੂੰ ਚਾਹੀਦਾ ਹੈ ਜੀ ਕਿ ਮੁੰਡਾ ਜਾਂ ਤਾਂ ਕੋਈ ਸਰਕਾਰੀ ਜੋਬ ਜਾਂ ਬਿਜ਼ਨਸਮੈਨ ਹੋਵੇ ਤੇ ਪੈਲੀ ਜ਼ਰੂਰ ਹੋਵੇ ਜੀ, ਤਿੰਨ ਚਾਰ ਕਿੱਲੇ ਪੈਲੀ ਵਾਲਾ ਘਰ ਭਾਲਦੇ ਨੇ ਉਹ, ਪੈਲੀ ਜ਼ਰੂਰ ਹੋਵੇ ਜੀ। ਤੇ ਇੰਨਾ ਕੁ ਧਿਆਨ ਰੱਖਿਓ ਕਿ ਖੱਤਰੀ ਪਰਿਵਾਰ, ਜਿੱਦਾਂ ਕਿ ਰੋੜੇ ਮਹਾਜਨ, ਖੱਤਰੀ, ਇਹਨਾਂ 'ਚੋਂ ਕੋਈ ਵੀ ਹਨਾ, ਤੇ ਉਹਨਾਂ ਨੂੰ ਪੈਲੀ ਜ਼ਰੂਰ ਚਾਹੀਦੀ ਹੈ ਜੀ। ਕੁੜੀ ਦੀ ਕੁਆਲੀਫਿਕੇਸ਼ਨ ਹੈਗੀ ਹੈ ਬੀ ਏ, ਕੁੜੀ ਦੀ ਕੁਆਲੀਫਿਕੇਸ਼ਨ ਬੀ ਏ ਹੈ ਜੀ। ਕੁੜੀ ਸਮਾਰਟ ਹੈ, ਗੁੱਡ ਲੁਕਿੰਗ ਹੈ, ਦੋ ਹਜ਼ਾਰ ਦੋ ਦਾ ਬਰਥ ਹੈ ਜੀ, ਖੱਤਰੀ ਪਰਿਵਾਰ ਦੀ ਕੁੜੀ ਹੈ, ਪੈਲੀ ਵਾਲਾ ਘਰ ਭਾਲਦੇ ਨੇ ਜੀ ਹਨਾ। ਤੇ ਪਲੀਜ਼ ਨੋਟ ਕਰ ਲਓ ਜੀ ਹਨਾ। ਤੇ ਹਾਂਜੀ, ਇੱਕ ਆਪਣੇ ਕੋਲੇ ਆਇਆ ਹੋਇਆ ਹੈ ਜੀ, ਦੋ ਸਕੀਆਂ ਭੈਣਾਂ ਨੇ ਜੀ, ਜੱਟ ਸਿੱਖ ਪਰਿਵਾਰ ਦੀਆਂ, ਜੋ ਕਿ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ ਹਨਾ।
ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਉਹਨਾਂ ਨੂੰ ਚਾਹੀਦਾ ਹੈ ਵਧੀਆ ਪਰਿਵਾਰ ਹੋਵੇ ਜੀ, ਹੈ ਨਾ। ਉਹਨਾਂ ਨੂੰ ਇਹ ਵੀ ਨਹੀਂ ਹੈਗਾ ਕਿ ਮੁੰਡੇ ਬਾਹਰ ਦੇ ਹੀ ਹੋਣ ਜਾਂ ਕੈਨੇਡਾ ਦੇ ਹੀ ਹੋਣ, ਚਾਹੇ ਇੱਧਰ ਦੇ ਵੀ ਹੋਣ ਤਾਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਗੀ। ਅਤੇ ਬਟ ਇਹ ਹੈ ਕਿ ਉਹਨਾਂ ਦਾ ਆਪਣਾ ਕਾਰੋਬਾਰ ਹੋਵੇ, ਪੈਲੀ ਕਮ ਸੇ ਕਮ ਇੱਕ ਜਣੇ ਕੋਲ ਅੱਠ ਜਾਂ ਦਸ ਕਿੱਲੇ ਜ਼ਰੂਰ ਹੋਣੀ ਚਾਹੀਦੀ ਹੈ ਜੀ। ਸਕੀਆਂ ਭੈਣਾਂ ਨੇ ਦੋਨੋਂ, ਕੈਨੇਡਾ ਦੇ ਵਿੱਚ ਹੀ ਪੀ ਆਰ ਨੇ, ਜੱਟ ਸਿੱਖ ਪਰਿਵਾਰ ਦੀਆਂ। ਇੱਕ ਕੁੜੀ ਦਾ ਬਰਥ ਹੈਗਾ ਜੀ ਉੱਨੀ ਸੌ ਤਰਾਨਵੇਂ ਦਾ, ਇੱਕ ਹੈਗਾ ਜੀ ਉੱਨੀ ਸੌ ਪਚਾਨਵੇਂ ਦਾ ਬਰਥ। ਦੋਨੋਂ ਸਕੀਆਂ ਭੈਣਾਂ ਨੇ ਜੀ ਅਤੇ ਬਾਘੇ ਪੁਰਾਣੇ ਦੇ ਨੀਅਰ ਉਹਨਾਂ ਦਾ ਪਿੰਡ ਹੈ ਜੀ। ਮੋਗੇ ਦੇ ਨੀਅਰ, ਯਾਨੀ ਕਿ ਬਾਘਾ ਪੁਰਾਣਾ, ਬਾਘੇ ਪੁਰਾਣੇ ਦੇ ਨੀਅਰ ਉਹਨਾਂ ਦਾ ਪਿੰਡ ਹੈ ਜੀ, ਹੈ ਨਾ। ਤਾਂ ਇਹ ਵੀ ਤੁਸੀਂ ਆਪਣਾ ਨੋਟ ਕਰ ਲਓ ਜੀ, ਹੈ ਨਾ। ਡੇਟ ਆਫ ਬਰਥ ਵੀ ਤੁਹਾਨੂੰ ਮੈਂ ਦੱਸਤਾ ਹੈ ਜੀ। ਜੱਟ ਸਿੱਖ ਪਰਿਵਾਰ ਦੀਆਂ ਕੁੜੀਆਂ ਦੋਨੋਂ ਕੈਨੇਡਾ ਦੇ ਵਿੱਚ ਪੀ ਆਰ ਨੇ ਜੀ, ਹੈ ਨਾ। ਅਤੇ ਕੁਆਲੀਫਿਕੇਸ਼ਨ ਉਹਨਾਂ ਦੀ ਹੈਗੀ ਹੈ ਜੀ, ਬੀ ਸੀ ਏ ਕੀਤੀ ਹੋਈ ਹੈ ਜੀ ਇੱਕ ਨੇ ਅਤੇ ਇੱਕ ਦੀ ਹੈਗੀ ਹੈ ਜੀ ਬੀ ਐਸ ਸੀ ਨਰਸਿੰਗ। ਦੋਨੋਂ ਭੈਣਾਂ ਦੀ ਬਹੁਤ ਹੀ ਵਧੀਆ ਉੱਥੇ ਜੋਬ ਹੈ ਜੀ, ਹੈ ਨਾ। ਸਟੱਡੀ ਵੀ ਚੱਲ ਰਹੀ ਸੀ ਕੰਟੀਨਿਊ, ਬਟ ਹੁਣ ਉਹ ਕਹਿ ਰਿਹਾ ਸੀਗਾ ਕਿ ਸਟੱਡੀ ਸਾਡੀ ਬੰਦ ਹੋ ਚੁੱਕੀ ਹੈ ਅਤੇ ਉਹ ਜੋਬ ਹੀ ਕਰਦੀਆਂ ਨੇ। ਅਤੇ ਪਲੀਜ਼ ਜੇ ਕੋਈ ਵਧੀਆ ਘਰ ਹੋਵੇ ਤਾਂ ਜ਼ਰੂਰ ਦੱਸਿਓ ਜੀ। ਦਸ ਬਾਰਾਂ ਕਿੱਲੇ ਪੈਲੀ ਹੋਵੇ, ਜੇ ਦੋਨਾਂ ਭਰਾਵਾਂ ਨੂੰ ਬਾਰਾਂ ਜਾਂ ਤੇਰਾਂ ਕਿੱਲੇ ਜਾਂ ਪੰਦਰਾਂ ਕਿੱਲੇ ਪੈਲੀ ਆਉਂਦੀ ਹੋਵੇ, ਯਾਨੀ ਕਿ ਸੱਤ ਸੱਤ ਅੱਠ ਅੱਠ ਕਿੱਲੇ, ਤਾਂ ਤਾਂ ਵੀ ਉਹ ਕਰ ਦੇਣਗੇ। ਜੇ ਇੱਕ ਘਰ ਦੇ ਦੋਨੇ ਭਰਾ ਹੋਣ ਤਾਂ ਵੀ ਕਰ ਦੇਣਗੇ ਜੀ, ਜੇ ਅਲੱਗ ਅਲੱਗ ਨੇ ਜਿੱਦਾਂ ਕਿ, ਹੈ ਨਾ, ਅਤੇ ਤਾਂ ਵੀ ਉਹ ਦੇਖ ਲੈਣਗੇ, ਕੋਈ ਦਿੱਕਤ ਨਹੀਂ ਹੈਗੀ ਜੀ, ਹੈ ਨਾ। ਅਤੇ ਇਹ ਵੀ ਤੁਸੀਂ ਨੋਟ ਕਰ ਲਓ ਜੀ ਪਹਿਲਾਂ ਡਾਟਾ, ਫਿਰ ਤੁਹਾਨੂੰ ਦਿੱਕਤ ਨਾ ਆਵੇ ਕਿ ਸਾਨੂੰ ਡਾਟਾ, ਹੈ ਨਾ, ਦਿੱਕਤ ਆ ਰਹੀ ਸੀ ਕਿ ਤੁਸੀਂ ਬੋਲਿਆ ਨਹੀਂ ਸੀਗਾ। ਅਤੇ ਇੱਕ ਡਾਟਾ ਹੈਗਾ ਹੈ ਜੀ ਆਪਣੇ ਕੋਲੇ, ਛੀਂਬਿਆਂ ਦੀ ਕੁੜੀ ਹੈ ਜੀ। ਛੀਂਬਿਆਂ ਦੀ ਕੁੜੀ ਹੈ ਜੀ, ਉਹਨੇ ਅੰਮ੍ਰਿਤ ਛਕਿਆ ਹੋਇਆ ਹੈ ਅਤੇ ਉਹਨਾਂ ਨੇ ਛੀਂਬਿਆਂ ਦੇ ਹੀ ਕਰਨਾ ਹੈ ਜੀ। ਜਿੱਦਾਂ ਕਿ ਕਈ ਮੈਸੇਜ ਮੈਨੂੰ ਆ ਜਾਂਦੇ ਆ ਖੱਤਰੀ ਅਰੋੜਿਆਂ ਪਰਿਵਾਰ ਚੋਂ ਕਿ ਹਾਂਜੀ ਸਾਡਾ ਮੁੰਡਾ ਅੰਮ੍ਰਿਤਧਾਰੀ ਹੈ, ਜਾਂ ਜੱਟ ਸਿੱਖ ਪਰਿਵਾਰ ਚੋਂ ਆ ਜਾਂਦੇ ਆ, ਹੈ ਨਾ। ਛੀਂਬਿਆਂ ਦੇ ਹੀ ਕਰਨਾ ਹੈ ਜੀ ਅਤੇ ਉਹਦੀ ਮੁੰਡੇ ਦੀ ਪੈਲੀ ਹੋਣੀ ਚਾਹੀਦੀ ਹੈ, ਗੁਰੂ ਦੇ ਲੜ ਲੱਗਿਆ ਹੋਣਾ ਚਾਹੀਦਾ ਹੈ ਜੀ, ਕਿਉਂਕਿ ਕੁੜੀ ਨੇ ਅੰਮ੍ਰਿਤ ਛਕਿਆ ਹੋਇਆ ਹੈ, ਕੁੜੀ ਦੋ ਟਾਈਮ ਪਾਠ ਕਰਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਹੀ। ਅਤੇ ਕੋਈ ਇੱਦਾਂ ਦਾ ਨਾ ਹੋਵੇ, ਕੋਈ ਨਸ਼ਾ ਪੱਤਾ ਜਾਂ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਵਾਲਾ ਮੁੰਡਾ ਨਾ ਹੋਵੇ ਜੀ। ਪਲੀਜ਼ ਉਹਨਾਂ ਨੂੰ ਬਿਲਕੁਲ ਪਿਓਰ ਵੈਸ਼ਨੋ ਅਤੇ ਅੰਮ੍ਰਿਤਧਾਰੀ ਹੀ ਮੁੰਡਾ ਚਾਹੀਦਾ ਹੈ ਜੀ। ਛੀਂਬਿਆਂ ਦੀ ਕੁੜੀ ਹੈ, ਅੰਮ੍ਰਿਤ ਛਕਿਆ ਹੋਇਆ ਜੀ। ਕੁੜੀ ਦੀ ਕੁਆਲੀਫਿਕੇਸ਼ਨ ਹੈਗੀ ਹੈ ਜੀ ਪਲੱਸ ਟੂ, ਹਾਈਟ ਹੈਗੀ ਹੈ ਪੰਜ ਚਾਰ ਅਤੇ ਕੁੜੀ ਵਧੀਆ ਜੀ ਅਤੇ ਦਸਤਾਰ ਬੰਨ੍ਹਦੀ ਹੈ ਕੁੜੀ। ਕੁੜੀ ਦਸਤਾਰ ਬੰਨ੍ਹਦੀ ਹੈ ਜੀ, ਹੈ ਨਾ, ਅਤੇ ਮੋਗੇ ਦੇ ਵਿੱਚ ਹੀ ਰਹਿਣ ਵਾਲੀ ਹੈ, ਮੋਗਾ ਹੀ ਉਹਨਾਂ ਦਾ ਸ਼ਹਿਰ ਹੈ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਜੀ, ਹੈ ਨਾ। ਅਤੇ ਬਾਕੀ ਜੀ ਤੁਹਾਨੂੰ ਦੱਸਤਾ ਹੈ ਕਿ ਉਹਨਾਂ ਨੂੰ ਅੰਮ੍ਰਿਤਧਾਰੀ ਸਰਦਾਰ ਮੁੰਡਾ ਹੀ ਚਾਹੀਦਾ ਹੈ ਜੀ, ਹੈ ਨਾ। ਅਤੇ ਹੋਰ ਕਾਸਟ 'ਚ ਉਹਨਾਂ ਨੇ ਨਹੀਂ ਕਰਨਾ ਹੈਗਾ, ਉਹਨਾਂ ਨੂੰ ਕਾਸਟ ਵੀ ਸਿਰਫ ਆਪਣੀ ਹੀ ਚਾਹੀਦੀ ਹੈ। ਇਹ ਨਾ ਹੋਵੇ ਕਿ ਅਦਰ ਕਾਸਟ ਵਾਲੇ, ਕਿਉਂਕਿ ਬਹੁਤ ਬੋਲ ਦਿੰਦੇ ਆ, ਹੈ ਨਾ, ਕਿ ਸਾਡੇ ਮੁੰਡੇ ਦਾ ਅੰਮ੍ਰਿਤ ਛਕਿਆ, ਅਸੀਂ ਜੱਟ ਸਿੱਖ ਹਾਂ। ਅਤੇ ਛੀਂਬਿਆਂ ਦੀ ਕੁੜੀ, ਉਹਨਾਂ ਨੂੰ ਪੈਲੀ ਵੀ ਚਾਹੀਦੀ ਹੈ ਜੀ, ਹੈ ਨਾ। ਅਤੇ ਪਲੀਜ਼ ਜੇ ਕੋਈ ਵੀ ਛੀਂਬਿਆਂ ਦਾ ਮੁੰਡਾ ਇੱਦਾਂ ਦਾ ਅੰਮ੍ਰਿਤਧਾਰੀ ਹੋਵੇ, ਜਿਨ੍ਹਾਂ ਕੋਲੇ ਪੈਲੀ ਵੀ ਹੋਵੇ ਅਤੇ ਗੁਰੂ ਦੇ ਲੜ ਲੱਗਿਆ ਹੋਵੇ, ਹੈ ਨਾ, ਅਤੇ ਮੋਗੇ ਦੇ ਨੀਅਰ, ਮਤਲਬ ਕਿ ਉਹਨਾਂ ਨੇ ਨੇੜੇ ਹੀ ਕਰਨਾ ਹੈ। ਉਹ ਕਹਿੰਦੇ ਜ਼ਿਆਦਾ ਦੂਰ ਦਾ ਸਫ਼ਰ ਅਸੀਂ ਕਰ ਨਹੀਂ ਸਕਦੇ, ਨਾ ਹੀ ਕੁੜੀ ਕਰ ਸਕਦੀ ਹੈ, ਇਸ ਕਰਕੇ ਉਹਨਾਂ ਨੇ ਦੂਰ ਨਹੀਂ ਕਰਨਾ ਹੈਗਾ ਜ਼ਿਆਦਾ, ਅਤੇ ਨੀਅਰ ਨੀਅਰ ਵਾਲੇ ਹੀ ਕੰਟੈਕਟ ਕਰਿਓ ਜੀ। ਅਤੇ ਬਾਕੀ ਜੀ ਇੱਕ ਆਪਣੇ ਕੋਲੇ ਆਇਆ ਹੋਇਆ ਸੀਗਾ ਡਾਟਾ ਘੁਮਿਆਰਾਂ ਦੀ ਕੁੜੀ।
ਘੁਮਿਆਰ, ਜਿਨ੍ਹਾਂ ਨੂੰ ਪ੍ਰਜਾਪਤੀ ਕਹਿ ਦਿੰਦੇ ਨੇ, ਘੁਮਿਆਰ, ਹੈ ਨਾ, ਉਹਨਾਂ ਦੀ ਕੁੜੀ ਦਾ ਡਾਟਾ ਆਇਆ ਜੀ। ਉਹ ਹੈਗੀ ਆ ਗਰੀਬ ਘਰੋਂ, ਹੈ ਨਾ। ਉਹ ਗਰੀਬ ਘਰੋਂ ਆ ਜੀ ਅਤੇ ਏਜ ਹੈਗੀ ਆ ਕੁੜੀ ਦੀ ਹੈਗੀ ਆ ਬੱਤੀ ਸਾਲ ਦੀ ਜੀ, ਅਤੇ ਉਹਨਾਂ ਨੂੰ ਚਾਹੀਦਾ ਹੈ ਵਧੀਆ ਪਰਿਵਾਰ ਹੋਵੇ। ਗਰੀਬ ਘਰੋਂ ਆ ਜੀ, ਕੁੜੀ ਦੀ ਏਜ ਹੈਗੀ ਆ ਜੀ ਥਰਟੀ ਟੂ ਇਅਰਸ, ਬੱਤੀ ਸਾਲ ਦੀ ਹੈ, ਅਤੇ ਉਹਨਾਂ ਨੂੰ ਪਰਿਵਾਰ ਵਧੀਆ ਚਾਹੀਦਾ ਹੈ ਜੀ। ਉਹਨਾਂ ਦੀ ਕੋਈ ਡਿਮਾਂਡ ਨਹੀਂ ਹੈਗੀ ਕਿ ਕਿ ਇੱਦਾਂ ਦਾ ਹੋਵੇ ਜਾਂ ਇੱਦਾਂ ਦਾ ਹੋਵੇ, ਪਰ ਹਾਂ ਵਧੀਆ ਮੁੰਡਾ ਆਪਣਾ ਕੰਮਕਾਰ ਹੋਵੇ ਜੀ, ਹੈ ਨਾ, ਵਧੀਆ ਪਰਿਵਾਰ ਹੋਵੇ ਅਤੇ ਨਸ਼ੇ ਪੱਤੇ ਤੋਂ ਰਹਿਤ ਹੋਵੇ ਜੀ, ਅਤੇ ਉਹ ਵੀ ਮੋਗੇ ਦੇ ਹੀ ਨੇ ਜੀ। ਅਤੇ ਇਹ ਆਪਣੇ ਕੋਲੇ ਜੋ ਵੀ ਚਾ ਮਤਲਬ ਕਿ ਦੋ ਜੱਟ ਸਿੱਖ ਹੋ ਗਏ, ਛੀਂਬੇ ਹੋ ਗਏ, ਖੱਤਰੀਆਂ ਦੀ ਹੋ ਗਈ, ਹੈ ਨਾ, ਅਤੇ ਪੰਜ ਕੁੜੀਆਂ ਦੇ ਡਾਟੇ ਨੇ ਜੀ ਅੱਜ ਜੋ ਆਪਾਂ ਬੋਲੇ ਨੇ। ਇਹਨਾਂ ਪੰਜਾਂ ਕੁੜੀਆਂ ਨੂੰ ਵਧੀਆ ਹੀ ਵਰ ਚਾਹੀਦੇ ਨੇ, ਅਤੇ ਪਲੀਜ਼ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ ਤਾਂ ਕਿ ਇਹਨਾਂ ਨੂੰ, ਹੈ ਨਾ, ਉਹਨਾਂ ਦੇ ਜੀਵਨ ਸਾਥੀ ਮਿਲਣ ਦੇ ਵਿੱਚ ਤੁਹਾਡਾ ਵੀ ਸਹਿਯੋਗ ਹੋ ਸਕੇ ਜੀ, ਹੈ ਨਾ। ਕਦੀ ਇਹ ਹੁੰਦਾ ਹੈ ਕਿ ਚਲੋ ਤੁਹਾਨੂੰ ਰਿਸ਼ਤਾ ਨਹੀਂ ਚਾਹੀਦਾ ਹੁੰਦਾ, ਤੁਹਾਡੇ ਰਿਲੇਟਿਵ ਹੋਣ ਜਾਂ ਤੁਹਾਡੇ ਰਿਸ਼ਤੇਦਾਰ ਹੋਣ, ਤੁਹਾਡੇ ਫਰੈਂਡ ਸਰਕਲ ਦੇ ਵਿੱਚ ਹੋਵੇ ਜਾਂ ਕੋਈ ਬਾਹਰ ਤੁਹਾਡੇ ਜੋ ਵੀ ਰਿਸ਼ਤੇਦਾਰ ਨੇ, ਹੈ ਨਾ, ਉਹਨਾਂ ਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ ਜੀ। ਉਹਨਾਂ ਦੇ ਸ਼ੇਅਰ ਕਰਨ ਦੇ ਨਾਲ ਕੀ ਹੋਏਗਾ ਕਿ ਤੁਹਾਡੀ ਇਸ ਕੁੜੀ ਵਾਲਿਆਂ ਨੂੰ ਸਪੋਰਟ ਹੋ ਜਾਏਗੀ ਜੀ। ਅਤੇ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਅਤੇ ਹਾਂਜੀ, ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਚੈਨਲ ਨੂੰ, ਅਤੇ ਆਪਣੀ ਰਾਏ ਦੇ ਦਿਆ ਕਰੋ ਜੀ। ਜੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਲੱਗਦਾ ਹੈ ਕਿ ਇੱਦਾਂ ਹੋਣਾ ਚਾਹੀਦਾ ਹੈ, ਇੱਦਾਂ ਹੋਣਾ ਚਾਹੀਦਾ ਹੈ, ਹੈ ਨਾ, ਤਾਂ ਦੱਸ ਦਿਆ ਕਰੋ ਜੀ। ਆਪਾਂ ਨੈਕਸਟ ਵੀਡੀਓ ਦੇ ਵਿੱਚ ਉਸੇ ਤਰ੍ਹਾਂ ਦਾ ਹੀ ਚੇਂਜ ਕਰ ਲਿਆ ਕਰਾਂਗੇ। ਅਤੇ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਸਬਸਕ੍ਰਾਈਬ ਕਰਿਓ ਅਤੇ ਆਪਣੇ ਫੁੱਲ ਬਾਇਓ ਡਾਟਾ ਅਤੇ ਕੰਟੈਕਟ ਨੰਬਰ ਦੇ ਨਾਲ ਹੀ ਕੰਟੈਕਟ ਕਰਿਓ ਜੀ। ਧੰਨਵਾਦ ਜੀ।